ਸਤਿ ਸ਼੍ਰੀ ਅਕਾਲ, ਈਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਇਤਰਮਨ। ਲੋਕ ਸਭਾ ਦੋ ਹਜ਼ਾਰ ਚੌਵੀ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਇਹਨਾਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਲਈ ਜੀ ਤੋੜ ਰਾਜਨੀਤੀ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਸਿਆਸੀ ਲੋਕਾਂ ਦੇ ਵੱਲੋਂ ਡੇਰਿਆਂ ਨਾਲ ਜੁੜੇ ਹੋਏ ਵੋਟ ਬੈਂਕ ਨੂੰ ਹਾਸਲ ਕਰਨ ਦੇ ਲਈ ਵੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਨੂੰ ਡੇਰਿਆਂ ਦਾ ਵੱਡਾ ਪ੍ਰਭਾਵ ਵਾਲਾ ਇੱਕ ਖੇਤਰ ਕਿਹਾ ਜਾਂਦਾ ਹੈ ਤੇ ਇਹਨਾਂ ਸੂਬਿਆਂ ਦੀ ਸਿਆਸਤ ਉੱਤੇ ਪ੍ਰਭਾਵ ਨਿੱਤ ਵਧਦਾ ਜਾ ਰਿਹਾ ਹੈ। ਇਸ ਵਾਰ ਰਵਾਇਤੀ ਪਾਰਟੀਆਂ ਦੇ ਨਾਲ-ਨਾਲ ਆਮ ਆਦਮੀ ਪਾਰਟੀ, ਕਿਸਾਨ ਮੋਰਚਾ ਅਤੇ ਬਗਾਵਤਾਂ ਨੇ ਪੰਜਾਬ ਦੇ ਚੋਣ ਮੁਕਾਬਲਿਆਂ ਨੂੰ ਕਾਫੀ ਰੋਚਕ ਅਤੇ ਦਿਲਚਸਪ ਬਣਾ ਦਿੱਤਾ ਹੈ। ਸ਼ਾਇਦ ਇਸ ਲਈ ਐਤਕੀ ਇਸ ਵਾਰ ਕਿਸੇ ਵੀ ਡੇਰੇ ਨੇ ਹਾਲੇ ਤੱਕ ਆਪਣੇ ਸਿਆਸੀ ਪੱਤੇ ਨਹੀਂ ਖੋਲ੍ਹੇ। ਬਗਾਵਤਾਂ ਨੇ ਵੋਟਰਾਂ ਨੂੰ ਨਿੱਕੇ-ਨਿੱਕੇ ਸਮੂਹ ਦੇ ਵਿੱਚ ਵੰਡ ਕੇ ਰੱਖ ਦਿੱਤਾ ਹੈ। ਪ੍ਰਸਿੱਧ ਪੰਜਾਬੀ ਲੇਖਕ ਬੁੱਧ ਸਿੰਘ ਨੀਲੂ ਦੀ ਖੋਜ ਦੇ ਮੁਤਾਬਕ ਪੰਜਾਬ ਦੇ ਵਿੱਚ ਬਾਈ ਸੌ ਡੇਰੇ ਪੂਰੀ ਤਰ੍ਹਾਂ ਨਾਲ ਸਰਗਰਮ ਨੇ ਅਤੇ ਇਹਨਾਂ ਦੇ ਵਿੱਚ ਦਰਜਨਾਂ ਲਗਭਗ ਡੇਰਿਆਂ ਦੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਨੇ। ਬੀਬੀਸੀ ਦੀ ਇੱਕ ਖੋਜੀ ਰਿਪੋਰਟ ਦੇ ਮੁਤਾਬਕ ਪੰਜਾਬ ਦੇ ਵਿੱਚ ਛਪੰਜਾ ਡੇਰੇ ਅਜਿਹੇ ਨੇ ਜਿਨ੍ਹਾਂ ਦਾ ਪੰਜਾਬ ਦੀ ਸਿਆਸਤ ਦੇ ਉੱਤੇ ਡੂੰਘਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਦੋ ਸੌ ਅਠੱਤਰ ਪਿੰਡ ਨੇ ਅਤੇ ਲਗਭਗ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਡੇਰਾ ਮੌਜੂਦ ਹੈ। ਜਾਤ ਪਾਤ ਅਤੇ ਸਮਾਜਿਕ ਵਿਤਕਰਿਆਂ ਤੋਂ ਜਿੱਲਣ ਮੈਂ ਪੈਦਾ ਕਰਨ ਵਾਲੇ ਇਹਨਾਂ ਡੇਰਿਆਂ ਦਾ ਬੁਨਿਆਦੀ ਆਧਾਰ ਭਾਵੇਂ ਧਾਰਮਿਕ ਅਤੇ ਰੂਹਾਨੀ ਦੱਸਿਆ ਜਾਂਦਾ ਹੈ ਅਤੇ ਸਮਝਿਆ ਜਾਂਦਾ ਹੈ, ਪਰ ਅਜੋਕੇ ਦੌਰ ਦੇ ਵਿੱਚ ਅਨੇਕਾਂ ਡੇਰੇ ਹੌਲੀ-ਹੌਲੀ ਸਿਆਸਤ ਨਾਲ ਜੁੜਦੇ ਜਾ ਰਹੇ ਨੇ। ਪੰਜਾਬ ਦੀ ਸਿਆਸਤ ਦਾ ਇਹਨਾਂ ਡੇਰਿਆਂ ਉੱਤੇ ਧਾਰਮਿਕ ਸਥਾਨਾਂ ਦਾ ਵੱਡਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ। ਉਹ ਡੇਰੇ ਨੇ Dera Sirsa, ਡੇਰਾ ਭਗਵਾਨ ਬਾਲਮੀਕ ਤੀਰਥ ਸਥਲ, ਡੇਰਾ ਸੱਚਖੰਡ ਬੱਲਾ, ਡੇਰਾ ਬਿਆਸ, ਨਾਮਧਾਰੀ ਡੇਰਾ ਅਤੇ ਨਿਰੰਕਾਰੀ ਮਿਸ਼ਨ। ਕਈ ਵਾਰ ਇਹ ਡੇਰੇ ਸਿਆਸਤ ਵੱਲ ਨਹੀਂ ਜਾਂਦੇ, ਪਰ ਸਿਆਸੀ ਆਗੂ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਰਾਜਨੀਤੀ ਵੱਲ ਖਿੱਚ ਲੈ ਜਾਂਦੇ ਨੇ। ਤੇ Dera Sacha Sauda Sirsa ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਮਾਲਵਾ ਬੈਲਟ ਦੇ ਵਿੱਚ ਪੈਂਦੇ Dera Sirsa ਦੀ ਕਰਾਂਗੇ। ਮਾਲਵਾ ਦੇ ਵਿੱਚ Dera Sacha Sauda ਦਾ ਵੱਡਾ ਆਧਾਰ ਮੰਨਿਆ ਜਾਂਦਾ ਹੈ ਤੇ ਵੱਡੀ ਪੱਧਰ ਤੇ ਸ਼ਰਧਾਲੂ Dera Sirsa ਦੇ ਨਾਲ ਮਾਲਵਾ ਬੈਲਟ ਦੇ ਜੁੜੇ ਹੋਏ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਲੀਡਰਾਂ ਦੀ ਟੇਕ Dera Sacha Sauda ਦੇ ਵੋਟ ਬੈਂਕ ਉੱਤੇ ਟਿਕੀ ਹੋਈ ਹੈ। ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ Dera Sacha Sauda ਦੇ ਰਾਜਨੀਤਿਕ ਵਿੰਗ ਦੇ ਵੱਲੋਂ ਬਕਾਇਦਾ ਆਦੇਸ਼ ਦੇ ਕੇ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਸਮਰਥਨ ਦਿੱਤਾ ਸੀ ਤੇ ਮਾਲਵਾ ਬੈਲਟ ਦੇ ਵਿੱਚ Dera Sacha Sauda ਦਾ ਵੱਡਾ ਵੋਟ ਬੈਂਕ ਵੀ ਹੈ।
ਬਠਿੰਡਾ ਲੋਕ ਸਭਾ ਸੀਟ ਦੇ ਵਿੱਚ ਲਗਭਗ ਦੋ ਲੱਖ ਸ਼ਰਧਾਲੂ ਡੇਰਾ ਸੱਚਾ ਸੌਦਾ ਦੇ ਨੇ ਅਤੇ ਬਠਿੰਡਾ ਲੋਕ ਸਭਾ ਸੀਟ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਗਿਆਰਾਂ ਬਲਾਕ ਨੇ। ਇੱਕ ਬਲਾਕ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਸ਼ਰਧਾਲੂ ਡੇਰਾ ਸੱਚਾ ਸੌਦਾ ਦੇ ਦੱਸੇ ਜਾਂਦੇ ਨੇ ਤੇ ਡੇਰਾ ਸੱਚਾ ਸੌਦਾ ਪੰਜਾਬ ਦਾ ਜਿਹੜਾ ਵਿਚਾਲਾ ਹੈੱਡਕੁਆਟਰ ਹੈ, ਉਹ ਵੀ ਬਠਿੰਡਾ ਜ਼ਿਲ੍ਹੇ ਦੇ ਸਲਾਬਤਪੁਰਾ ਦੇ ਵਿਖੇ ਬਣਾਇਆ ਹੋਇਆ। ਇਸ ਦੇ ਨਾਲ ਹੀ ਜਿੱਥੇ ਡੇਰਾ ਸੱਚਾ ਸੌਦਾ ਦੇ ਵੱਲੋਂ ਆਪਣੇ ਵੱਖ-ਵੱਖ ਸਮਾਗਮ ਕਰਵਾਏ ਜਾਂਦੇ ਨੇ ਅਤੇ ਇਹਨਾਂ ਸਮਾਗਮਾਂ ਦੇ ਜ਼ਰੀਏ ਹੀ ਸ਼ਰਧਾਲੂ ਉੱਥੇ ਇਕੱਠਾ ਹੁੰਦੇ ਨੇ ਅਤੇ ਸ਼ਰਧਾਲੂਆਂ ਦੇ ਜ਼ਰੀਏ ਅਲੱਗ-ਅਲੱਗ ਸਿਆਸੀ ਲੀਡਰ ਅਤੇ ਸਿਆਸੀ ਰਾਜਨੀਤਿਕ ਆਗੂ ਵੀ ਇਹਦੇ ਡੇਰਿਆਂ ਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰਦੇ ਨੇ। ਪਰ ਇੱਥੇ ਵੇਖਣਾ ਲਾਜ਼ਮੀ ਹੋ ਜਾਂਦਾ ਹੈ ਕਿ ਆਖਰਕਾਰ ਇਸ ਵਾਰ ਡੇਰਾ ਸੱਚਾ ਸੌਦਾ, ਜਿਸਨੇ ਕਿ ਪਿਛਲੀ ਵਾਰੀ ਆਪਣਾ ਸਿਆਸੀ ਵਿੰਗ ਭੰਗ ਕਰ ਦਿੱਤਾ ਸੀ, ਪਰ ਇਸ ਗੱਲ ਨੂੰ ਹੁਣ ਵੇਖਣਾ ਬਹੁਤ ਅਹਿਮ ਰਹੇਗਾ ਕਿ ਇੱਕ ਅਜਿਹਾ ਵੱਡਾ ਸਮਾਗਮ ਡੇਰਾ Sirsa ਦੇ ਵਿਚਾਲੇ ਹੈੱਡਕੁਆਟਰ ਸਲਾਬਤਪੁਰਾ ਦੇ ਵਿੱਚ ਮੁੜ ਤੋਂ ਚੋਣਾਂ ਤੋਂ ਪਹਿਲਾਂ ਹੋਇਆ, ਜਿੱਥੇ ਕਿ ਪੰਜਾਬ ਦੇ ਮੰਤਰੀ, ਕੁਝ ਸੀਨੀਅਰ ਆਗੂਆਂ ਨੇ ਹਾਜ਼ਰੀ ਭਰੀ। ਉਂਝ ਦਸ ਲੱਖ ਮੈਂਬਰ ਇਸ ਦੇ ਨੇ, ਪਰ ਸ਼ਰਧਾਲੂਆਂ ਦੀ ਜਿਹੜੇ ਡੇਰੇ ਦੀ ਗਿਣਤੀ ਹੈ ਚਾਲੀ ਤੋਂ ਪੰਜਾਹ ਲੱਖ ਦੱਸੀ ਜਾਂਦੀ ਹੈ। ਤੇ ਉਧਰ ਡੇਰਾ ਮੁਖੀ Gurmeet Ram Rahim ਦੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਵੀ ਇਸ ਦੀ ਮੈਂਬਰਸ਼ਿਪ ਦੇ ਵਿੱਚ ਵੀਹ ਫੀਸਦੀ ਘਾਟਾ ਦੱਸਿਆ ਜਾਂਦਾ ਹੈ। ਡੇਰਾ ਦੋ ਹਜ਼ਾਰ ਸੱਤ ਦੇ ਵਿੱਚ ਸੂਬੇ ਦੀਆਂ ਹੋਣ ਵਾਲੀਆਂ ਚੋਣਾਂ ਦੇ ਦੌਰਾਨ ਕਾਂਗਰਸ ਅਤੇ ਕਦੇ ਅਕਾਲੀ ਦਲ ਦਾ ਖੁੱਲ੍ਹ ਕੇ ਸਮਰਥਨ ਕਰਦਾ ਵੀ ਆਇਆ, ਜਿਸ ਤੋਂ ਬਾਅਦ ਚਰਚਾ ਦਾ ਵਿੱਚ ਬਣਿਆ ਰਿਹਾ। ਪਰ ਹੁਣ ਇਹ ਵੇਖਣਾ ਅਹਿਮ ਰਹੇਗਾ ਕਿ ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਡੇਰੇ ਦੀ ਵੋਟ ਕਿਸ ਦੇ ਹੱਕ ਦੇ ਵਿੱਚ ਭੁਗਤਦੀ ਹੈ, ਕਿਉਂਕਿ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਦਾ ਕਹਿਣਾ ਹੈ ਕਿ ਡੇਰਾ ਸੱਚਾ ਸੌਦਾ ਵੱਲੋਂ ਕਿਸੇ ਵੀ ਸਮੇਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਸਮਰਥਨ ਦਿੱਤਾ ਜਾਂਦਾ ਸੀ, ਪਰ ਅੱਜ ਹਾਲਾਤਾਂ ਬਾਰੇ ਉਹ ਕੀ ਕਹਿੰਦੇ ਨੇ, ਉਹ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜੀ ਦੇਖੋ, ਕਿਸੇ ਵੇਲੇ ਇਹਨਾਂ ਦਾ ਬੜਾ ਦਬਦਬਾ ਸੀਗਾ ਸਿਆਸੀ ਤੌਰ 'ਤੇ, ਇਹਨਾਂ ਦੇ ਪਿੱਛੇ ਵੋਟ ਬੈਂਕ ਵੀ ਸੀਗਾ। ਡੇਰਾ ਸੱਚਾ ਸੌਦਾ, ਗੁਰਮੀਤ ਬਾਬਾ Ram Rahim ਦੇ ਫਾਲੋਅਰ ਜਿਹੜੇ ਸੀਗੇ, ਇਹ ਇੱਕ ਇਹਨਾਂ ਦਾ ਅੰਦਰੋਂ ਹੁਕਮਨਾਮਾ ਇਸ਼ੂ ਹੁੰਦਾ ਹੁੰਦਾ ਸੀ, ਪੋਲੀਟੀਕਲ ਵਿੰਗ ਅੱਗੇ ਕੈਰੀ ਕਰਦਾ ਸੀ ਅਤੇ ਹਰੇਕ ਆਪਦੇ ਡਿਵੋਟੀ ਤਾਈਂ ਜਾਂ ਜੋ ਵੀ ਇਹਨਾਂ ਦੇ ਡੇਰੇ ਦੇ ਫਾਲੋਅਰ ਨੇ ਉਹਨਾਂ 'ਤੇ ਪਹੁੰਚਾਉਂਦਾ ਹੁੰਦਾ ਸੀ। ਪਰ ਸਿਸਟਮ ਇਹ ਪਿੱਛੇ ਜੇ ਖਰਾਬ ਹੋ ਗਿਆ। ਕਿਉਂ ਖਰਾਬ ਹੋ ਗਿਆ? ਇਹਨਾਂ ਦੀਆਂ ਜਿਹੜੀਆਂ ਡੇਰੇ ਦੇ ਪ੍ਰਬੰਧਕਾਂ 'ਚੋਂ ਜਾਂ ਜਿਹੜੇ ਮੇਨ ਬੰਦੇ ਨੇ, ਉਹਨਾਂ ਦੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ, ਸਿਆਸੀ ਯਾਰੀਆਂ ਕਹਿ ਲਓ, ਸਿਆਸੀ ਕਮਿਟਮੈਂਟ ਕਹਿ ਲਓ, ਉਹ ਡਿਵੈਲਪ ਹੋ ਗਈਆਂ। ਕੋਈ ਕਾਂਗਰਸ ਨਾਲ ਰਲ ਗਿਆ, ਕੋਈ ਬੀਜੇਪੀ ਨਾਲ ਰਲ ਗਿਆ, ਕੋਈ ਅਕਾਲੀ ਦਲ ਨਾਲ ਰਲ ਗਿਆ। ਉਹਨਾਂ ਦੀਆਂ ਪਰਸਨਲ ਇਕੁਏਸ਼ਨਸ ਡਿਵੈਲਪ ਹੋ ਗਈਆਂ ਵੱਖਰੀਆਂ ਵੱਖਰੀਆਂ ਪਾਰਟੀ ਦੀਆਂ ਲੀਡਰਸ਼ਿਪ ਨਾਲ। ਹੁਣ ਉਹਨਾਂ ਮਾਇਨੇ ਨਹੀਂ ਰੱਖਦੇ, ਹੁਣ ਇਹਨਾਂ ਦੀ ਵੋਟ ਸਪਲਿਟ ਹੁੰਦੀ ਆ। ਠੀਕ ਹੈ, ਡੇਰਾ ਖੁੱਲ੍ਹੇ ਤੌਰ 'ਤੇ ਨਹੀਂ ਅਪੀਲ ਕਰਦਾ, ਜੇ ਅੰਦਰੋਂ ਵੀ ਅਪੀਲ ਕਰਦਾ ਤਾਂ ਉਹੀ ਗੱਲ, ਇਹਨਾਂ ਨੂੰ ਪਤਾ ਵੀ ਬਟਨ ਦੱਬਣ ਲੱਗਿਆ ਕਿਸੇ ਨੂੰ ਕੀ ਪਤਾ ਲੱਗਦਾ ਵੀ ਕਿੱਥੇ ਵੋਟ ਪਾਉਣੀ ਆ, ਉਹ ਕਹਿ ਦਿੰਦੇ। ਦੂਜੀ ਗੱਲ, ਬੀਜੇਪੀ ਨਾਲ ਥੋੜ੍ਹੀ ਜਿਹੀ ਇਹਨਾਂ ਦੇ ਡੇਰੇ ਦੇ ਫੋਲੋਅਰ ਨਾਰਾਜ਼ ਨੇ, ਚਾਹੇ ਫਰਲੋ ਮਿਲੀ ਜਾਂਦੀ ਆ Ram Rahim ਨੂੰ, ਬਹੁਤ ਵੀ ਆਈ ਪੀ ਟਰੀਟਮੈਂਟ ਮਿਲਦਾ ਸੁਨਾਰੀਆ ਜੇਲ੍ਹ 'ਚ ਜੋ ਵੀ ਆ, ਪਰ ਸਜ਼ਾ ਤਾਂ ਉਹਨੂੰ ਬੀਜੇਪੀ ਦੀ ਰਾਜ 'ਚ ਹੀ ਹੋਈ ਨਾ।
ਇਹ ਨਾ ਕਿਤੇ ਨਾ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਵੀ ਬੀਜੇਪੀ ਡਬਲ ਗੇਮ ਖੇਡਦੀ ਹੈ ਸਾਡੇ ਨਾਲ, ਇੱਕ ਪਾਸੇ ਸਾਡਾ ਬਾਬਾ ਅੰਦਰ ਕਰ ਰੱਖਿਆ, ਇੱਕ ਪਾਸੇ ਉਹਨੂੰ ਸਾਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਵੀ ਅਸੀਂ ਤਾਂ ਤੁਹਾਡੇ ਬਾਬੇ ਦੇ ਹਮਾਇਤੀ ਬਹੁਤ ਆ। ਇਸ ਕਰਕੇ ਡੇਰੇ ਦੀਆਂ ਵੋਟਾਂ ਦਾ ਜਿਹੜਾ ਪ੍ਰਭਾਵ ਆ ਓਨਾ ਨਹੀਂ ਰਿਹਾ। ਪ੍ਰਭਾਵ ਹੈਗਾ ਪਰ ਓਨਾ ਨਹੀਂ ਰਿਹਾ ਜਿੰਨੀ ਕੁ ਕੋਈ ਪਾਰਟੀ ਦੇ ਹੱਕ 'ਚ ਆਪਦਾ ਫਤਵਾ ਇਸ਼ੂ ਕਰਨਗੇ ਵੀ ਪਾਓ, ਓਨਾ ਕੁ ਇਹਨਾਂ ਦੇ ਜਿਹੜੇ ਸਿਆਸੀ ਬੰਦੇ ਨੇ ਜਾਂ ਪ੍ਰਬੰਧਕ ਨੇ ਜਾਂ ਮੋਹਤਬਰ ਨੇ, ਉਹਨਾਂ ਦੀਆਂ ਦੂਜੀਆਂ ਪਾਰਟੀਆਂ ਦੇ ਨਾਲ ਲੀਡਰਸ਼ਿਪ ਨਾਲ ਇਕੁਏਸ਼ਨ ਡਿਵੈਲਪ ਹੋਈ ਵੀ ਆ, ਓਨੀ ਕੁ ਵੋਟ ਉੱਧਰ ਪੈ ਜੂਗੀ। ਇਸ ਕਰਕੇ ਨਤੀਜਿਆਂ 'ਤੇ ਕੋਈ ਅਸਰ ਨਹੀਂ ਪਾਉਂਦਾ।
ਰਾਧਾ ਸੁਆਮੀ ਬਿਆਸ ਡੇਰਾ। ਡੇਰਾ ਬਿਆਸ ਦੀ ਸਥਾਪਨਾ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਬਾਬਾ ਜੈਮਲ ਸਿੰਘ ਨੇ ਕੀਤੀ ਸੀ ਤੇ ਡੇਰਾ ਬਿਆਸ ਦੀ ਇੱਕ ਕਿਤਾਬ ਦੇ ਮੁਤਾਬਕ ਦੇਸ਼ ਭਰ ਦੇ ਵਿੱਚ ਪੰਜ ਹਜ਼ਾਰ ਸ਼ਾਖਾਵਾਂ ਨੇ ਅਤੇ ਉਹਨਾਂ ਦੀਆਂ ਨੜਿਨਵੇਂ ਦੇਸ਼ਾਂ ਦੇ ਵਿੱਚ ਸ਼ਾਖਾਵਾਂ ਦੀ ਗੱਲ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚ ਵੀ ਅੱਸੀ ਤੋਂ ਨੱਬੇ ਸਤਸੰਗ ਘਰ ਬਣਾਏ ਗਏ ਨੇ। ਇਸ ਤੋਂ ਇਲਾਵਾ ਹਰਿਆਣਾ ਵਿੱਚ ਵੀ ਅਜਿਹੇ ਸਤਸੰਗ ਘਰ ਬਣਾਏ ਗਏ ਨੇ। ਅੰਮ੍ਰਿਤਸਰ ਹੋਵੇ, ਗੁਰਦਾਸਪੁਰ, ਜਲੰਧਰ, ਪਟਿਆਲਾ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਡੇਰੇ ਦਾ ਜ਼ਿਆਦਾ ਪ੍ਰਭਾਵ ਮੰਨਿਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਹਨਾਂ ਦੇ ਡੇਰੇ ਕਾਫੀ ਪੈਰੋਕਾਰ ਦੱਸੇ ਜਾਂਦੇ ਨੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਸ ਦੇ ਮੁਖੀ ਨੇ। ਹੁਣ ਗੱਲ ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਦੀ ਕਰ ਲੈਂਦੇ ਹਾਂ, ਜਿਸ ਦਾ ਕਿ ਮੁੱਖ ਦਫ਼ਤਰ ਨੂਰ ਮਹਿਲ ਜਲੰਧਰ ਦੇ ਵਿੱਚ ਹੈ ਅਤੇ ਅੱਠ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਇਸ ਡੇਰੇ ਦਾ ਪ੍ਰਭਾਵ ਵੇਖਣ ਨੂੰ ਮਿਲਦਾ ਹੈ। ਆਸ਼ੂਤੋਸ਼ ਮਹਾਰਾਜ ਨੇ ਉੱਨੀ ਸੌ ਤਰਾਸੀ ਦੇ ਵਿੱਚ ਨੂਰ ਮਹਿਲ ਦੀ ਸੰਸਥਾ ਦੀ ਸਥਾਪਨਾ ਕੀਤੀ ਅਤੇ ਸੰਸਥਾ ਦੇ ਮੁਤਾਬਕ ਦੇਸ਼ ਵਿਦੇਸ਼ ਦੇ ਵਿੱਚ ਤਿੰਨ ਕਰੋੜ ਇਹਨਾਂ ਦੇ ਪੈਰੋਕਾਰ ਦੱਸੇ ਜਾਂਦੇ ਨੇ। ਡੇਰਾ ਚੋਣਾਂ ਅਤੇ ਵੋਟਰਾਂ ਨੂੰ ਲੈ ਕੇ ਪ੍ਰਭਾਵਿਤ ਕਰਦੇ ਨੇ ਅਤੇ ਲੋਕ ਇਸ ਬਾਰੇ ਕੀ ਕਹਿੰਦੇ ਨੇ, ਉਹ ਲੋਕਾਂ ਦੀ ਅਸੀਂ ਜ਼ੁਬਾਨੀ ਸੁਣ ਲੈਂਦੇ ਹਾਂ।
ਵੱਖ-ਵੱਖ ਡੇਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਨੇ, ਵੱਖ-ਵੱਖ ਧਰਮ ਨਾਲ ਸੰਬੰਧਿਤ ਹੈਗੇ ਨੇ। ਸੋ ਕਿਸ ਤਰ੍ਹਾਂ ਦੇਖਦੇ ਕਿ ਉਹਨਾਂ ਦਾ ਵੀ ਵੋਟਰਾਂ ਤੇ ਪ੍ਰਭਾਵ ਰਹਿੰਦਾ ਕਿਤੇ ਨਾ ਕਿਤੇ ਥੋੜ੍ਹਾ ਬਹੁਤ?
ਪ੍ਰਭਾਵ ਹੈਗਾ ਹੀ ਹੈ ਜੀ। ਉਹ ਮਹਾਰਾਜ ਕਹਿੰਦੇ ਨੇ ਜੀ ਫਲਾਣੇ ਨੂੰ ਪਾ ਦਿਓ, ਉਹ ਫਿਰ ਸੰਗਤ ਨੂੰ ਮੰਨਣਾ ਨਾ ਪੈਂਦਾ। ਅਗਲਾ ਕਹਿੰਦਾ ਮਹਾਰਾਜ ਨੇ ਕਿਹਾ ਵਾ।
ਵੋਟਾਂ ਦਾ ਫਰਕ ਪੈਂਦਾ ਇਸ ਚੀਜ਼ ਨਾਲ, ਲੱਗਦਾ ਵੀ ਪ੍ਰਭਾਵ ਹੁੰਦਾ ਇਸ ਲੱਗਦਾ ਵੀ ਤਾਂ ਹੀ ਜਿਹੜੇ ਸਿਆਸੀ ਲੀਡਰ ਹੈ ਉਹ ਭਾਵੇਂ ਹੋਰ ਦਿਨ ਜਾਵੇ ਨਾ ਜਾਵੇ, ਪਰ ਚੋਣਾਂ ਦੇ ਵਿੱਚ ਜ਼ਰੂਰ ਡੇਰਿਆਂ ਤੇ ਧਾਰਮਿਕ ਸਥਾਨਾਂ ਤੇ ਜਾਣਾ
ਪੈਂਦਾ ਵਾ ਜੀ। ਜਾਂਦੇ ਨੇ ਜੀ, ਜਾਂਦੇ ਨੇ, ਸਾਰੇ ਪਾਸੇ ਜਾਂਦੇ ਨੇ ਵੋਟਾਂ ਲਈ, ਹੋਰ ਕਾਹਦੇ ਲਈ ਜਾਣਾ ਜੀ ਇਹਨਾਂ ਨੇ?
ਵੋਟਾਂ ਖਾਤਰ ਲੱਗਦਾ।
ਡੇਰਾ ਸੱਚਖੰਡ ਬੱਲਾਂ। ਡੇਰਾ ਸੱਚਖੰਡ ਬੱਲਾਂ ਦਾ ਦੁਆਬਾ ਇਲਾਕੇ ਦੇ ਵਿੱਚ ਵੱਡਾ ਪ੍ਰਭਾਵ ਵੇਖਣ ਨੂੰ ਮਿਲਦਾ ਹੈ ਤੇ ਸੱਚਖੰਡ ਡੇਰਾ ਬੱਲਾਂ ਦੀ ਸਥਾਪਨਾ ਉੱਨੀ ਸੌ ਈਸਵੀ ਦੇ ਵਿੱਚ ਹੋਈ, ਜਦੋਂ ਕਿ ਪੀਪਲ ਦਾਸ ਦੁਆਰਾ ਇਸ ਦੀ ਸਥਾਪਨਾ ਕੀਤੀ ਗਈ ਸੀ। ਇਸ ਦੇ ਮੁਖੀ ਇਸ ਸਮੇਂ ਦੇ ਸੰਤ ਨਿਰੰਜਨ ਦਾਸ ਜੀ ਨੇ ਅਤੇ ਅੱਠ ਵਿਧਾਨ ਸੀਟਾਂ ਉੱਤੇ ਡੇਰੇ ਦਾ ਪ੍ਰਭਾਵ ਵੇਖਣ ਨੂੰ ਮਿਲਦਾ ਹੈ ਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਸਮੇਤ ਕਈ ਵੱਡੇ ਵੱਡੇ ਦਿੱਗਜ ਇੱਥੇ ਮੱਥਾ ਟੇਕ ਚੁੱਕੇ ਨੇ ਤੇ ਡੇਰਾ ਸੱਚਖੰਡ ਬੱਲਾਂ ਵੱਲੋਂ ਕਦੇ ਵੀ ਸਿੱਧੇ ਤੌਰ ਤੇ ਕਿਸੇ ਪਾਰਟੀ ਦਾ ਸਾਥ ਦੇਣ ਦਾ ਐਲਾਨ ਨਹੀਂ ਕੀਤਾ ਗਿਆ, ਪਰ ਦੁਆਬੇ ਇਲਾਕੇ ਦੇ ਦਲਿਤ ਵਸੋਂ ਨੂੰ ਦੇਖਦਿਆਂ ਹੋਇਆਂ ਸਿਆਸੀ ਆਗੂ ਅਕਸਰ ਇਸ ਡੇਰੇ ਦੇ ਉੱਤੇ ਆਉਂਦੇ ਰਹਿੰਦੇ ਨੇ।
ਨਿਰੰਕਾਰੀ ਮਿਸ਼ਨ ਦੀ ਸਥਾਪਨਾ। ਸੰਤ ਨਿਰੰਕਾਰੀ ਮਿਸ਼ਨ ਦੀ ਸਥਾਪਨਾ ਬੂਟਾ ਸਿੰਘ ਦੁਆਰਾ ਉੱਨੀ ਸੌ ਉਨੱਤੀ ਦੇ ਵਿੱਚ ਕੀਤੀ ਗਈ ਸੀ। ਸਤਿਗੁਰੂ ਬਾਬਾ ਗੁਰਦੇਵ ਸਿੰਘ ਦੇ ਵੱਲੋਂ ਇਸ ਦੀ ਸਥਾਪੁੱਤਰੀ ਮਾਤਾ ਸੁਦੀਕਸ਼ਾ ਦੇ ਵੱਲੋਂ ਸਤਾਰਾਂ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਇਸ ਮਿਸ਼ਨ ਦੀ ਛੇਵੀਂ ਅਧਿਆਤਮਕ ਮੁਖੀ ਬਣਾਇਆ ਗਿਆ। ਨਿਰੰਕਾਰੀ ਮਿਸ਼ਨ ਦਾ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੱਡਾ ਪ੍ਰਭਾਵ ਹੈ। ਹੁਣ ਗੱਲ ਨਾਮਧਾਰੀ ਸਮੁਦਾਇ ਦੀ ਕਰ ਲੈਂਦੇ ਹਾਂ। ਨਾਮਧਾਰੀ ਸਮੁਦਾਇ, ਜਿਹਨੂੰ ਕਿ ਕੁੱਕਿਆਂ ਦੇ ਵਜੋਂ ਵੀ ਜਾਣਿਆ ਜਾਂਦਾ, ਸਿੱਖ ਭਾਈਚਾਰੇ ਦਾ ਅਨਿੱਖੜਵਾਂ ਅੰਗ ਨੇ। ਸਤਿਗੁਰੂ ਰਾਮ ਸਿੰਘ ਨਾਮਧਾਰੀ ਦਾ ਜਨਮ ਤਿੰਨ ਫਰਵਰੀ ਅਠਾਰਾਂ ਸੌ ਸੋਲਾਂ ਨੂੰ ਪੰਜਾਬ ਦੇ ਵਿੱਚ ਹੋਇਆ ਸੀ ਅਤੇ ਇਸ ਭਾਈਚਾਰੇ ਦਾ ਮੁੱਖ ਦਫ਼ਤਰ ਭੈਣੀ ਸਾਹਿਬ ਲੁਧਿਆਣਾ ਦੇ ਵਿਖੇ ਹੈ। ਇੱਥੇ ਕਈ ਵੱਡੇ ਸਿਆਸਤਦਾਨ ਮੱਥਾ ਟੇਕਣ ਆਉਂਦੇ ਨੇ। ਹੁਣ ਮਾਹਿਰਾਂ ਦੀ ਗੱਲ ਕਰ ਲੈਣ ਕਿ ਆਖਰਕਾਰ ਮਾਹਿਰ ਕੀ ਕਹਿੰਦੇ ਨੇ ਕਿ ਚੋਣਾਂ ਦੇ ਵਿੱਚ ਇਹਨਾਂ ਡੇਰਿਆਂ ਦਾ ਕੀ ਪ੍ਰਭਾਵ ਰਹੇਗਾ। ਮਾਹਿਰਾਂ ਦਾ ਕਹਿਣਾ ਹੈ ਕਿ ਇਹਨਾਂ ਡੇਰਿਆਂ ਦੇ ਵਿੱਚ ਚੋਣਾਂ ਦੇ ਉੱਪਰ ਕਾਫੀ ਅਸਰ ਹੁੰਦਾ ਹੈ, ਪਰ ਇਸ ਤੋਂ ਬਿਨਾਂ ਵੀ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਵੋਟਰਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਸੋ ਹੁਣ ਵੇਖਣਾ ਅਹਿਮ ਰਹੇਗਾ ਕਿ ਆਖਰਕਾਰ ਪੰਜਾਬ ਦੇ ਇਹਨਾਂ ਚੋਣਾਂ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਵੇਖਣ ਨੂੰ ਮਿਲੇਗਾ ਅਤੇ ਕਿੰਨੇ ਪ੍ਰਤੀਸ਼ਤ ਵੋਟਾਂ ਤੋਂ ਇਹ ਪ੍ਰਭਾਵਿਤ ਹੋਣਗੇ। ਸਾਡੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਇੰਨਾ ਹੀ। ਫਿਰ ਤੋਂ ਹਾਜ਼ਰ ਹੋਵਾਂਗੇ ਇੱਕ ਹੋਰ ਖਾਸ ਰਿਪੋਰਟ ਦੇ ਨਾਲ। ਧੰਨਵਾਦ।